ਸਿਰ ਵਾਹਤਾ ਹੁਣ ਮੈਂ। ਚੰਗਾ ਜਾ ਪੁੱਤ, ਤੂੰ ਅੰਦਰ ਜਾ, ਆ ਕੰਘਾ ਲੈ ਜਾ ਲੈ।
ਚੁੱਪ ਕਰਕੇ ਨਾ ਬੰਦਿਆਂ ਵਾਂਗੂ ਚੁੱਪ ਕਰਕੇ ਇੱਥੇ ਰਹਿ ਲਾ।
ਇਹ ਕੀ ਕੀਤਾ ਹੈ? ਤੂੰ ਫੇਰ ਘਰੇ ਆ ਗਈ ਨਾ? ਕੀ ਗੱਲ ਜੀ, ਤੁਸੀਂ ਘਰੇ ਕਿਉਂ ਲਿਆਂਦਾ ਉਹਨੂੰ? ਨਹੀਂ ਤੂੰ ਤਾਂ ਮਾੜੀ ਮੋਟੀ ਸ਼ਰਮ ਮੰਨ ਲੈਂਦੀ ਬੈਰ ਨੇ, ਕਿਉਂ ਮੇਰੇ ਮਗਰ ਪਈ ਐ? ਕਿਉਂ ਮੇਰਾ ਘਰ ਪੱਟਦੀ ਐ ਤੂੰ?
ਨਾ ਤੈਨੂੰ ਕੀ ਲੱਗਦਾ ਗਾ, ਮੈਂ ਇਹ ਇਨਸਾਨ ਦੇ ਮੂੰਹ ਲੱਗਣਾ ਚਾਹੁੰਦੀ ਹਾਂ? ਮੇਰਾ ਯਕੀਨ ਮੰਨ, ਮੈਂ ਨਹੀਂ ਸੀ ਆਉਣਾ ਚਾਹੁੰਦੀ। ਮੇਰੇ ਹਾਲਤ ਦੇਖ, ਇੱਕ ਵਾਰ ਮੇਰੇ ਚਿਹਰੇ ਨੂੰ ਤਾਂ ਪੜ ਕੇ ਵੇਖ। ਤੈਨੂੰ ਲੱਗਦਾ ਵੀ ਮੈਂ ਤੇਰਾ ਘਰ ਉਜਾੜਨਾ ਚਾਹੁੰਦੀ ਹਾਂ?
ਮੈਨੂੰ ਤਾਂ ਹੁਣ ਸਭ ਕੁਝ ਹੀ ਲੱਗਦਾ ਹੈਗਾ। ਜਦੋਂ ਤੂੰ ਇਹਦੇ ਨਾਲ ਚੱਲ ਕੇ ਆਏਗੀ ਤਾਂ ਮੇਰਾ ਘਰ ਹੀ ਪੱਟਦੀ ਐ ਨਾ ਤੂੰ। ਨਹੀਂ ਘੱਟੋ ਘੱਟ ਮੇਰੀ ਧੀ ਬਾਰੇ ਤਾਂ ਸੋਚ ਲਾ, ਕਿਉਂ ਤੂੰ ਮੇਰਾ ਘਰ ਬਰਬਾਦ ਕਰਦੀ ਐ?
ਤੈਨੂੰ ਕੀ ਲੱਗਦਾ ਮੈਂ ਚੱਲ ਕੇ ਆਈ ਹਾਂ? ਦੇਖਿਆ ਨਹੀਂ ਇਹ ਇਨਸਾਨ ਮੈਨੂੰ ਕਿਵੇਂ ਪਸ਼ੂਆਂ ਵਾਂਗੂ ਲੈ ਕੇ ਆਇਆਗਾ, ਜਿਹੜਾ ਆਪਦੇ ਜਵਾਕਾਂ ਦਾ ਨਹੀਂ ਬਣ ਸਕਦਾ।
ਨਾ ਤੁਸੀਂ ਤਾਂ ਸ਼ਰਮ ਮੰਨ ਲਓ, ਕਿਉਂ ਨਹੀਂ ਸੋਚਦੇ ਕੁੜੀ ਬਾਰੇ?
ਚੁੱਪ ਕਰ ਜਾ, ਚੁੱਪ। ਅੰਦਰ ਜਾ ਕੇ ਰੋਟੀ ਪਾਣੀ ਖਾ, ਠੀਕ ਹੈ ਨਾ? ਜੇ ਰੌਲਾ ਪਾਇਆ ਨਾ ਤੇ ਹਿਸਾਬ ਲਾ ਲਈ। ਤੇ ਤੂੰ ਵੀ ਸੁਣ ਲਾ, ਜੇ ਤੂੰ ਘਰੋਂ ਬਾਹਰ ਪੈਰ ਪਾਤਾ ਨਾ ਤਾਂ ਤੇਰੀਆਂ ਲੱਤਾਂ ਵੱਢ ਦੂੰਗਾ ਲੱਤਾਂ, ਠੀਕ ਹੈ ਨਾ?
ਕਿਉਂ? ਹੋਰ ਤੂੰ ਕਰ ਵੀ ਕੀ ਸਕਦਾਗਾ? ਹੋਰ ਤੇਰੇ ਪੱਲੇ ਕੁਛ ਨਹੀਂ ਹੈਗਾ, ਸਿਰਫ ਤੇਰੇ ਪੱਲੇ ਹੰਕਾਰ ਆ। ਜਿੱਦੇ ਉਹ ਪਰਮਾਤਮਾ ਨੇ ਤੇਰੇ ਹੰਕਾਰ ਨੂੰ ਮਾਰ ਪਾਈ ਨਾ, ਤੂੰ ਪਛਤਾਏਂਗਾ।
ਤੁਸੀਂ ਸੋਚਦੇ ਕਿਉਂ ਨਹੀਂ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ। ਤੁਸੀਂ ਗੱਲ ਗੋਲ-ਮੋਲ ਕਰ ਜਾਂਦੇ ਹੋ, ਕਿਉਂ ਕਰਦੇ ਹੋ ਮੇਰੇ ਨਾਲ?
ਤੁਸੀਂ ਦੋਨੇ ਜਾਣੀਆਂ ਸੁਣ ਲਓ ਹੁਣ, ਜੇ ਆਵਾਜ਼ ਕੱਢੀ ਆ ਨਾ ਤੇ ਹਿਸਾਬ ਲਾ ਲਿਓ, ਹੁਣ ਦੋਨੇ ਜਾਣੇ ਇਕੱਠੀਆਂ ਰਹੋਗੇ ਤੁਸੀਂ, ਠੀਕ ਹੈ ਨਾ?
ਨਾ ਤੂੰ ਕਿਉਂ ਨਹੀਂ ਕੁਛ ਕਰ ਸਕਦੀ? ਤੂੰ ਕਿਸੇ ਨੂੰ ਤਾਂ ਸੱਦ ਲਾ ਉਹਦੇ ਪੇਕਿਆਂ ਤੋਂ, ਮੇਰਾ ਤਾਂ ਕੋਈ ਨਹੀਂ ਹੈਗਾ, ਤੇਰੇ ਤਾਂ ਨਾਲ ਖੜਨ ਵਾਲੇ ਹੋਣਗੇ।
ਭੈਣੇ ਖੜਨ ਵਾਲੇ ਤਾਂ ਹੈਗੇ ਆ, ਇਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੈਨੂੰ ਪਤਾ ਨਾ ਮੇਰੇ ਪੇਕਿਆਂ ਨੂੰ ਤਾਂ ਇਹ ਟਿੱਚ ਸਮਝਦਾ ਹੈ। ਮੈਂ ਕੁਛ ਨਹੀਂ ਬੋਲ ਸਕਦੀ। ਪਰ ਤੂੰ ਤੂੰ ਨਾ ਆਉਂਦੀ ਇਹਦੇ ਨਾਲ, ਕਿਉਂ ਆਈ ਹੈ ਤੂੰ?
ਤੈਨੂੰ ਕੀ ਲੱਗਦਾ ਵੀ ਮੈਂ ਇੰਨੀ ਸੌਖੀ ਹੈਗੀ ਵੀ ਮੈਂ ਹੱਸ ਕੇ ਇਹਦੇ ਨਾਲ ਤੁਰ ਪਈ? ਮ- ਮੇਰੀ ਕਹਾਣੀ ਬਹੁਤ ਲੰਬੀ ਆ। ਮੇਰਾ ਤਾਂ ਜੀ ਕਰਦਾ ਸੀ ਮੈਂ ਰਾਹ 'ਚ ਹੀ ਕਿਸੇ ਖੂਹ ਖਾਤੇ 'ਚ ਛਾਲ ਮਾਰਾਂ, ਪਰ ਇਹ ਇਨਸਾਨ ਨੇ ਇੱਕ ਮਿੰਟ ਨਜ਼ਰ ਨਹੀਂ ਹਟਾਈ ਮੇਰੇ ਤੋਂ। ਸੱਚੀ ਭੈਣੇ, ਮੈਨੂੰ ਮਾਫ ਕਰ ਦੇ, ਮੈਂ ਤੇਰਾ ਘਰ ਨਹੀਂ ਉਜਾੜਨਾ ਚਾਹੁੰਦੀ, ਪਰ ਕੀ ਕਰਾਂ, ਕਿਸਮਤ ਮੇਰੇ ਹੀ ਸਾਥ ਨਹੀਂ ਦੇ ਰਹੀ। ਮੈਨੂੰ ਹੀ ਪਤਾ ਨਹੀਂ ਇਸੇ ਦਰਵਾਜ਼ੇ ਤੇ ਮੋੜ ਕੋੜ ਕੇ ਕਿਉਂ ਲਿਆਉਂਦੀ ਆ। ਮੇਰੀ ਗੱਲ ਸੁਣ,
ਕਿਸਮਤ ਤਾਂ
ਤੂੰ ਪੁਲਿਸ ਕੋਲੇ ਚੱਲ ਜਾ, ਕਿਤੇ ਤਾਂ ਜਾ ਤੂੰ, ਤੂੰ ਕਿਤੋਂ ਤਾਂ ਹੈਲਪ ਮੰਗ ਲੈ।
ਨਾ ਨਾ, ਇਹਦੇ ਖਿਲਾਫ ਇਹਦੇ ਖਿਲਾਫ ਮੈਂ ਪੁਲਿਸ ਕੋਲ ਨਹੀਂ ਜਾ ਸਕਦੀ। ਇਹੀ ਤਾਂ ਮੇਰਾ ਸਾਰਾ ਕੁਝ ਹੈ। ਮੈਂ ਤਾਂ ਬਹੁਤ ਸੋਚਦੀ ਆ, ਪਰ ਇਹ ਮੇਰੇ ਬਾਰੇ ਨਹੀਂ ਸੋਚਦਾ। ਮੇਰੀ ਧੀ ਦੇਖ ਕੀ ਬੀਤਦੀ ਹੋਊ ਉਹਦੇ ਦਿਲ ਤੇ, ਸਾਰਾ ਕੁਝ ਦੇਖਦੀ ਹੈ। ਉਹ ਕਿਹੜਾ ਨਾ ਸਮਝ ਹੈ, ਸਾਰੇ ਸਮਝ ਆਣੂ, ਪਰ ਇਹ ਇਹ ਕਿਸੇ ਦੀ ਨਹੀਂ ਸੁਣਦਾ, ਕਿਸੇ ਦੀ ਗੱਲ ਨਹੀਂ ਮੰਨਦਾ। ਮੈਨੂੰ ਤਾਂ ਨਹੀਂ ਲੱਗਦਾ ਇਹ ਪੁਲਿਸ ਤੋਂ ਵੀ ਡਰ ਜੂਗਾ।
ਨਾ, ਇਹ ਇਨਸਾਨ ਨੂੰ ਕਹਿ ਰਹੀ ਹੈ ਵੀ ਤੂੰ ਇਹਦੇ ਬਾਰੇ ਸੋਚਦੀ ਹੈ।
ਕੀ ਕਰਾਂ ਫਿਰ, ਜ਼ਿੰਦਗੀ ਤਾਂ ਇਹਦੇ ਨਾਲ ਕੱਢਣੀ ਹੈ ਨਾ।
ਜ਼ਿੰਦਗੀ ਤਾਂ ਉਹ ਉਸ ਇਨਸਾਨ ਨਾਲ ਨਿਕਲਦੀ ਹੁੰਦੀ ਹੈ ਜਿਹੜਾ ਨਾ ਪੈਰਾਂ ਹੇਠਾਂ ਹੱਥ ਦੇਵੇ, ਆਪਦੀ ਜਾਨ ਤੋਂ ਵੱਧ ਕੇ ਤੁਹਾਨੂੰ ਪਿਆਰ ਕਰੇ, ਪਿਆਰ ਦੀ ਪਰਿਭਾਸ਼ਾ ਸਮਝੇ, ਮਾੜਾ ਮੋਟਾ ਆਪਦੇ ਜੀਵਨ ਸਾਥੀ ਤੇ ਤਕਲੀਫ ਆਵੇ ਮਰਨ ਤੱਕ ਜਾਵੇ। ਇਹ ਇਨਸਾਨ ਆ, ਇਹ ਜਾਨਵਰ ਆ। ਤੈਨੂੰ ਪਤਾ ਇਹਨੇ ਮੈਨੂੰ ਕਿੰਨਾ ਕੁੱਟਿਆ, ਮੈਨੂੰ ਨਹੀਂ ਪਤਾ ਤੇਰੇ ਨਾਲ ਇਹਨੇ ਕੀ ਕੁਛ ਕੀਤਾ ਹੋਣਾ, ਪਰ ਇਹੋ ਜਿਹੇ ਮਰਦ ਜਿਹੜੇ ਆ ਦੁਨੀਆ ਨੇ ਪ੍ਰਧਾਨ ਬਣਾਏ ਹੋਏ ਆ ਨਾ, ਮੈਂ ਇਹੋ ਜਿਹੇ ਨੂੰ ਬੰਦੇ ਨਹੀਂ ਸਮਝਦੀ।
ਤੇਰੀ ਹੁਣ ਵੀ ਕੁੱਟਮਾਰ ਕਰਕੇ ਲੈ ਕੇ ਆਇਆ?
ਹਾਂ ਭੈਣੇ, ਤੈਨੂੰ ਲੱਗਦਾ ਤੇ ਮੈਂ ਹੀ ਗੁਨੇਗਾਰ ਆ? ਇੱਕ ਔਰਤ ਹੁੰਦੀ ਹੈ ਨਾ ਜਿਹੜੀ, ਉਹਨੂੰ ਪਤਾ ਨਹੀਂ ਕਿੰਨੇ ਕੁ ਮੋੜਾਂ ਤੋਂ ਗੁਜ਼ਰਨਾ ਪੈਂਦਾ। ਮੇਰੇ ਵੀ ਹਾਲਾਤ ਕੁਝ ਇਹੋ ਜਿਹੇ ਨੇ, ਨਾ ਮੈਂ ਕਰਦੀ ਹਾਂ ਨਾ ਮੈਂ ਘਾਟਦੀ। ਮੇਰੇ ਕੋਲ ਤਾਂ ਕੋਈ ਸਹਾਰਾ ਵੀ ਨਹੀਂ ਜਿਹਨੂੰ ਮੈਂ ਜਾ ਕੇ ਦੁੱਖ ਰੋਲਾਂ। ਤੇਰੇ ਕੋਲ ਤਾਂ ਫਿਰ ਵੀ ਤੇਰੀਆਂ ਧੀਆਂ ਨੇ, ਮੇਰੇ ਕੋਲ ਮੇਰਾ ਬੱਚਾ ਵੀ ਹੁੰਦਾ ਨਾ ਸ਼ਾਇਦ ਅੱਜ।
ਚੱਲ ਕੋਈ ਨਾ, ਤੂੰ ਨਾ ਫਿਕਰ ਕਰ ਭੈਣੇ, ਜਿਵੇਂ ਇਹਨੂੰ ਠੀਕ ਲੱਗਦਾ ਨਾ ਤੂੰ ਇਸ ਘਰ 'ਚ ਰਹਿ, ਮੈਂ ਕੁਛ ਨਹੀਂ ਬੋਲੂੰਗੀ, ਰਹਿ ਤੂੰ ਇਸ ਘਰ 'ਚ।
ਹਾਂ, ਇਹ ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਤੁਹਾਡੇ ਦੋਨੇ ਜੀਆਂ ਦੇ ਵਿੱਚ ਨਹੀਂ ਆਉਂਦੀ, ਕਿਉਂਕਿ ਮੇਰੀ ਜ਼ਿੰਦਗੀ ਹੋਰ ਆ। ਮੈਂ ਨਹੀਂ ਆਉਣਾ ਚਾਹੁੰਦੀ ਸੀ ਇਸ ਘਰ 'ਚ। ਤੂੰ ਬੇਫਿਕਰ ਹੋ ਕੇ ਰਹਿ, ਮੈਂ ਸਾਰਾ ਘਰ ਦਾ ਕੰਮ ਕਰਦਿਆ ਕਰੂੰ, ਜਿਹੋ ਜਿਹੇ ਮੈਂ ਦੋ ਰੋਟੀ ਖਾਊਂ। ਜਿੱਦੇ ਜਿੱਦੇ ਮੇਰਾ ਸਮਾਂ ਲੱਗਿਆ ਜਾਂ ਜਿੱਦੇ ਟਾਈਮ ਲੱਗਿਆ, ਮੈਂ ਇਸ ਘਰ ਚੋਂ ਭੱਜੂੰਗੀ। ਤੂੰ ਫਿਕਰ ਨਾ ਕਰ, ਇਹ ਗੱਲ ਤੇਰੇ ਤੇ ਮੇਰੇ 'ਚ ਰਵੇ।
ਨਹੀਂ, ਗਈ ਤਾਂ ਤੂੰ ਪਹਿਲਾਂ ਵੀ ਸੀ ਨਾ, ਫਿਰ ਕੀ ਹੋਇਆ? ਮੁੜ ਕੁੜ ਇੱਥੇ ਵਾਪਸ ਲੈ ਕੇ ਆਇਆ ਨਾ। ਇਹ ਤੈਨੂੰ ਨਹੀਂ ਛੱਡਦਾ, ਮੈਨੂੰ ਪਤਾ।
ਨਹੀਂ
ਮੈਨੂੰ ਘਰੋਂ ਭਜਾ ਸਕਦਾ, ਮੈਨੂੰ ਘਰੋਂ ਕੱਢ ਸਕਦਾ, ਪਰ ਤੈਨੂੰ ਨਹੀਂ।
ਨਹੀਂ, ਪਰ ਮੈਂ ਹੁਣ ਬਹੁਤ ਦੂਰ ਚਲੀ ਜਾਊਂਗੀ, ਜਿੱਥੇ ਕੋਈ ਨਾ ਪਹੁੰਚ ਸਕੇ ਉੱਥੇ। ਜਾ ਭੈਣੇ, ਤੂੰ ਕੁੜੀ ਨੂੰ ਦੇਖ, ਉਹਦਾ ਪਤਾ ਨਹੀਂ ਕੀ ਹਾਲ ਹੋਣਾ।
ਚੱਲ ਕੋਈ ਨਾ, ਆ ਜਾ, ਤੂੰ ਵੀ ਮੇਰੇ ਨਾਲ ਹੀ ਆ ਜਾ। ਸੱਚੋ ਸੱਚ ਦੱਸੀ, ਕੀ ਹੋਇਆ ਤੇਰੀ ਜ਼ਿੰਦਗੀ 'ਚ ਇਹੋ ਜਿਹਾ?
ਸੱਚ ਤੇ ਕੀ ਝੂਠ, ਜਿਹੜੇ ਬੰਦੇ ਨੂੰ ਚਾਰੋਂ ਪਾਸੋਂ ਮਾਰ ਪਈ ਹੋਵੇ ਉਹ ਤਾਂ ਝੂਠ ਕਦੇ ਬੋਲ ਹੀ ਨਹੀਂ ਸਕਦਾ। ਉਹਦਾ ਤਾਂ ਇੱਕ ਬੋਲ ਹੀ ਦੱਸ ਦਿੰਦਾ ਗਾ ਇਹ ਬੰਦਾ ਸੱਚ ਬੋਲਦਾ ਕਿ ਝੂਠ। ਇੱਥੇ ਤਾਂ ਮੈਨੂੰ ਜੰਮਣ ਵਾਲੀ ਵੀ ਮੇਰੀ ਦੁਸ਼ਮਣ ਬਣ ਗਈ, ਹੋਰਾਂ ਦੀ ਤਾਂ ਗੱਲ ਦੂਰ ਦੀ ਹੈ।
ਤੇਰੀ ਮਾਂ ਨੇ ਵੀ ਧੋਖਾ ਦਿੱਤਾ?
ਹਾਂ ਭੈਣੇ, ਮੈਂ ਉਹ ਹਾਲਾਤਾਂ ਚੋਂ ਗੁਜ਼ਰੀ ਹਾਂ ਜਿੱਥੇ ਇਨਸਾਨ ਮੌਤ ਮੰਗਦਾ ਗਾ ਕੇ ਵੀ ਰੱਬਾ ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਮੌਤ ਦੇ ਦੇ, ਪਰ ਮੈਂ ਫਿਰ ਵੀ ਹਿੰਮਤ ਨਹੀਂ ਹਾਰੀ। ਮੈਨੂੰ ਇਹ ਸੀ ਕਿ ਪਰਮਾਤਮਾ ਕਦੇ ਨਾ ਕਦੇ ਤਾਂ ਮੇਰੀ ਸੁਣੂਗਾ, ਕਦੇ ਨਾ ਕਦੇ ਤਾਂ ਮੇਰੀ ਸੁਣੂ, ਪਰ ਨਹੀਂ। ਤੈਨੂੰ ਪਤਾ ਮੈਂ ਵੀ ਮਾਂ ਬਣੀ ਸੀ, ਮੈਂ ਆਪਦੇ ਬੱਚੇ ਨੂੰ ਜਨਮ ਦੇਣ ਖਾਤਰ ਇੱਕ ਕਮਰੇ 'ਚ ਨਰਕ ਭਰੀ ਜ਼ਿੰਦਗੀ ਕੱਟੀ ਹੈ ਨੌ ਮਹੀਨੇ, ਪਰ ਮੈਨੂੰ ਮੇਰੀ ਔਲਾਦ ਦਾ ਮੂੰਹ ਦੇਖਣਾ ਵੀ ਨਹੀਂ ਮਿਲਿਆ। ਮੇਰੀ ਮਾਂ ਕਹਿੰਦੀ ਉਹ ਤਾਂ ਜੰਮਦੀ ਮਰ ਗਈ ਸੀ, ਮੈਨੂੰ ਤਾਂ ਇਹ ਵੀ ਨਹੀਂ ਦੱਸਿਆ ਮੇਰੀ ਕੁੱਖੋਂ ਮੇਰੇ ਧੀ ਨੇ ਜਨਮ ਲਿਆ ਸੀ ਜਾਂ ਪੁੱਤ ਨੇ। ਮੈਂ ਉਹ ਬਦਕਿਸਮਤ ਮਾਂ ਗੀ, ਅੱਧ ਵਿਆਹੀ ਮਾਂ, ਜਿਹਨੂੰ ਨਾ ਮਾਂ ਦਾ ਪਿਆਰ ਮਿਲਿਆ ਨਾ ਬਾਪ ਦਾ।
ਕੋਈ ਨਾ, ਫਿਕਰ ਨਾ ਕਰ, ਬਹੁਤ ਕੁਝ ਹੋ ਜਾਂਦਾ ਜ਼ਿੰਦਗੀ 'ਚ, ਕੀ ਕਰੀਏ, ਸਾਰੀ ਕਿਸਮਤਾਂ ਦੀ ਖੇਡ ਹੈ। ਮੇਰੇ ਨਾਲ ਦੇਖ ਲੈ ਕੀ ਕੁਝ ਹੋ ਰਿਹਾ, ਮੇਰੇ ਹੁੰਦੇ ਹੋਏ ਵੀ ਇਸ ਘਰ 'ਚ ਤੈਨੂੰ ਲੈ ਕੇ ਆਂਦਾ। ਭਲਾ ਇੱਕ ਔਰਤ ਦੂਜੀ ਔਰਤ ਨੂੰ ਇੱਕੋ ਘਰ ਵਿੱਚ ਕਿਵੇਂ ਜਰ ਲੂਗੀ, ਕਿਵੇਂ ਸਹਿ ਲੂਗੀ?
ਮੈਂ ਤੇਰੀਆਂ ਸਾਰੀਆਂ ਗੱਲਾਂ ਸਮਝਦੀ ਹਾਂ, ਤੈਨੂੰ ਇਹ ਲੱਗਦਾ ਹੋਊ ਕਿ ਤੇਰਾ ਦੁੱਖ ਬਹੁਤ ਵੱਡਾ, ਪਰ ਜੇ ਤੂੰ ਮੇਰੀ ਕਹਾਣੀ ਸੁਣੇਗੀ ਨਾ ਤੈਨੂੰ ਆਪਦਾ ਦੁੱਖ ਬਹੁਤ ਛੋਟਾ ਲੱਗੂਗਾ। ਮੈਂ ਮੰਨਦੀ ਹਾਂ ਤੂੰ ਧੀਆਂ ਵਾਲੀ ਆਂ, ਤੇਰੇ ਤੋਂ ਇਹ ਨਹੀਂ ਜਰਿਆ ਜਾਂਦਾ। ਜੋ ਕੁਛ ਤੇਰੀਆਂ ਧੀਆਂ ਦੇ ਸਾਹਮਣੇ ਹੋਊ ਉਹੀ ਤੇਰੀਆਂ ਧੀਆਂ ਤੇ ਅਸਰ ਹੋਊਗਾ। ਪਰ ਮੈਂ ਕੀ ਕਰਾਂ, ਜਿੱਥੇ ਮੇਰੀ ਮਾਂ ਨੇ ਮੇਰਾ ਵਿਆਹ ਕੀਤਾ ਸੀ ਨਾ, ਬੰਦਾ ਤਾਂ ਨਹੀਂ ਸੀ ਮਾੜਾ, ਪਰ ਕਹਿੰਦੇ ਨਸ਼ੇ ਦੀ ਲੱਤ ਮਾੜੀ ਹੁੰਦੀ ਹੈ, ਜਿਹਨੂੰ ਇੱਕ ਵਾਰ ਲੱਗ ਜੇ ਲੈ ਕੇ ਡੁੱਬ ਜਾਂਦੀ ਹੈ। ਉਹਨੇ ਚੰਦਰੇ ਨੇ ਨਸ਼ੇ 'ਚ ਆਪਦੀ ਜਾਨ ਗਵਾਤੀ। ਮੈਂ ਬਹੁਤ ਬਹੁਤ ਰੋਕਦੀ ਹੁੰਦੀ ਸੀ ਉਹਨੂੰ ਵੀ ਨਾ ਚੰਦਰਿਆ, ਸੋਨੇ ਵਰਗੀ ਜ਼ਿੰਦਗੀ ਹੈ, ਤਬਾਹ ਕਰ ਲੇਗਾ। ਵਾਅਦੇ ਕਰਦਾ ਕਰਦਾ ਹੀ ਚਲਾ ਗਿਆ। ਮੈਨੂੰ ਤਾਂ ਇਹ ਲੱਗਦਾ ਹੀ ਨਹੀਂ ਸੀ ਵੀ ਕਦੇ ਮੇਰਾ ਸਾਥ ਛੱਡ ਕੇ ਜਾਊ। ਬੇਸ਼ੱਕ ਉਹ ਘਰੇ ਨਹੀਂ ਸੀ ਆਉਂਦਾ, ਪਰ ਕਦੇ ਇਹ ਵੀ ਨਹੀਂ ਸੀ ਹੋਇਆ ਕਿ ਮੈਂ ਕਿਸੇ ਚੀਜ਼ ਵੱਲੋਂ ਬੈਠੀ ਹਾਂ ਘਰੇ।
ਪਤਾ ਨਹੀਂ ਨਾ ਸਾਡੇ ਵਿਚਾਰ ਮਿਲਦੇ ਸੀ, ਨਾ ਸਾਡੀ ਸੋਚ ਮਿਲਦੀ ਸੀ, ਫਿਰ ਵੀ ਇੱਕ ਦੂਜੇ ਦੀ ਫਿਕਰ ਸੀ। ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੁੰਦਾ ਸੀ ਕਿ ਜਦੋਂ ਇਸ ਇਨਸਾਨ ਨੂੰ ਮੈਂ ਆਪਦੀ ਸੱਚਾਈ ਦੱਸੂਗੀ ਨਾ, ਇਹ ਮੈਨੂੰ ਮੇਰੀਆਂ ਖੁਸ਼ੀਆਂ ਜ਼ਰੂਰ ਦਊਗਾ। ਪਰ ਰੱਬ ਨੇ ਉਹਨੂੰ ਵੀ ਨਹੀਂ ਮੇਰੇ ਕੋਲ ਛੱਡਿਆ। ਫਿਰ ਹੌਲੀ ਹੌਲੀ ਘਰਾਂ ਦੇ ਕੰਮ ਕਾਰ ਕਰਨ ਲੱਗੀ। ਮੇਰੀ ਮਾਂ ਨੂੰ ਉਹ ਮਨਜ਼ੂਰ ਨਹੀਂ ਹੋਇਆ, ਲਿਆ ਕੇ ਪਾ ਕੇ ਵਿਚੋਲਾ ਆ ਤੇਰੇ ਬੰਦੇ ਦੇ ਲੜ ਲਾਤਾ। ਮੈਨੂੰ ਦੱਸ, ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਕਿ ਇੱਕ ਮੈਂ ਧੀ ਆ, ਮੈਂ ਆਪਦਾ ਫੈਸਲਾ ਲਿਆ ਤਾਂ ਕਰਕੇ।
ਭੈਣੇ, ਸੱਚ ਦੱਸਾਂ ਤਾਂ ਤੂੰ ਤਾਂ ਮੇਰੇ ਨਾਲ ਵੀ ਵੱਧ ਦੁਖੀ ਆ। ਤੇਰੀ ਸਾਰੀ ਕਹਾਣੀ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ, ਪਰ ਮੈਂ ਤੈਨੂੰ ਇੱਕ ਗੱਲ ਸਮਝਾਉਣੀ ਹੈ। ਤੈਨੂੰ ਪਤਾ ਤਾਂ ਲੱਗ ਹੀ ਗਿਆ, ਇਹ ਇਨਸਾਨ ਨਹੀਂ, ਇਹ ਤਾਂ ਇੱਕ ਦਰਿੰਦਾ ਹੈ। ਬਸ ਤੂੰ ਕਦੇ ਵੀ ਬੋਲੀ ਨਾ ਇਹਦੇ ਅੱਗੇ, ਚੁੱਪਚਾਪ ਦਿਨ ਇਕੱਠੀਆਂ ਕਰ ਲਾ, ਇਹਦੀ ਬਰਾਬਰੀ ਨਾ ਕਰੀ। ਤੈਨੂੰ ਪਤਾ ਨਾ ਥੋੜਾ ਜਿਹਾ ਅੱਗੇ ਬੋਲਣ ਤੇ ਇਹ ਕਿਵੇਂ ਡੰਗਰਾਂ ਵਾਂਗੂ ਕੁੱਟ ਸਿੱਟਦਾ ਹੈ। ਪਤਾ ਨਾ ਤੈਨੂੰ।
ਪਰ ਆਪਾਂ ਤਾਂ ਦੋ ਜਾਣੀਆਂ, ਇਹ ਸ਼ੇਰ ਤਾਂ ਨਹੀਂ ਹੈਗਾ ਕੱਲਾ। ਮੈਨੂੰ ਇਹ ਦੱਸ, ਮੈਂ ਤਾਂ ਚੱਲ ਅੱਜ ਨਾ ਕੱਲ ਇੱਥੋਂ ਚਲੀ ਜਾਊਂਗੀ ਨਾ, ਇਹਦੇ ਮੂਹਰੇ ਬੱਕਰੀ ਬਣ ਕੇ ਕਿੰਨਾ ਕੁ ਟਾਈਮ ਕੁੱਟ ਖਾਂਦੀ ਰਵੇਂਗੀ? ਆਪਦੇ ਹੱਕਾਂ ਲਈ ਲੜਨਾ ਤਾਂ ਸਿੱਖ। ਮੈਨੂੰ ਪਤਾ ਇਹ ਸਮਾਜ ਏਦਾਂ ਦਾ ਗਾ, ਜਦੋਂ ਕੋਈ ਕੁੜੀ ਆਪਦੇ ਹੱਕ ਲਈ ਲੜਦੀ ਆ, ਉਸ ਨੂੰ ਮਾੜਾ ਸਮਝਿਆ ਜਾਂਦਾ। ਪਰ ਭੈਣੇ, ਤੈਨੂੰ ਕਦੇ ਨਾ ਕਦੇ ਤਾਂ ਬੋਲਣਾ ਪਊਗਾ ਨਾ, ਇੱਟ ਦਾ ਜਵਾਬ ਪੱਥਰ ਨਾਲ ਦੇਣਾ ਪਊਗਾ।
ਫਿਰ
ਮੈਨੂੰ ਪਤਾ ਅੱਜ ਮੈਂ ਕੱਲੀ ਜਾਨ ਦੀ ਜਾਨ ਨਹੀਂ ਸੀ ਕੁਛ ਕਰ ਸਕਦੀ, ਕਿਉਂਕਿ ਮ- ਬੰਦੇ ਦੇ ਸਾਹਮਣੇ ਜਨਾਨੀ ਕੁਛ ਨਹੀਂ ਕਰ ਸਕਦੀ। ਪਰ ਕੀ ਕਰਾਂ, ਫਿਰ ਇਹ ਸਮਝਿਆ ਵੀ ਕੋਈ ਗੱਲ ਨਹੀਂ, ਅੱਜ ਨਾ ਕੱਲ ਚੰਗਾ ਸਮਾਂ ਆਊਗਾ ਨਾ ਜਦੋਂ ਖਿਸਕ ਜੂਗੀ। ਅੱਜ ਫਿਰ ਮੈਂ ਆਉਣ 'ਚ ਹੀ ਭਲਾਈ ਸਮਝੀ। ਮੈਂ ਨਹੀਂ ਸੀ ਚਾਹੁੰਦੀ ਵੀ ਮੈਂ ਆ ਕੇ ਤੇਰਾ ਮਨ ਦੁਖੀ ਕਰਾਂ। ਮੈਂ ਤਾਂ ਆਪ ਖੁਦ ਸੋਚਦੀ ਸੀ ਵੀ ਜੇ ਤੇਰੀਆਂ ਬਦਦੁਆਵਾਂ ਮੈਨੂੰ ਲੱਗ ਗਈਆਂ, ਮੈਂ ਤਾਂ ਕਿਸੇ ਪਾਸੇ ਦੀ ਨਹੀਂ ਰਹਿਣਾ। ਕਹਿੰਦੇ ਜਦੋਂ ਇੱਕ ਮਾਂ ਦੇ ਪੇਟੋਂ ਬਦਦੁਆ ਨਿਕਲਦੀ ਹੈ ਨਾ, ਹੁਣ ਤਾਂ ਰੱਬ ਵੀ ਮਾਫ ਨਹੀਂ ਕਰਦਾ।
ਪਰ ਭੈਣੇ, ਮੈਂ ਕੀ ਕਰਾਂ? ਮੈਂ ਤਾਂ ਆਪਦਾ ਬੰਦਾ ਸਮਝਦੀ ਆ, ਪਰ ਇਹ ਮੈਨੂੰ ਕੁਛ ਨਹੀਂ ਸਮਝਦਾ। ਇਹਦੇ ਖਿਲਾਫ ਭਲਾ ਮੈਂ ਕਿਵੇਂ ਜਾ ਸਕਦੀ ਆ? ਮੈਨੂੰ ਪਤਾ ਇਹ ਕੁਛ ਵੀ ਕਰ ਸਕਦਾ ਹੈ।
ਇੱਥੇ ਤਾਂ ਮਾਰ ਖਾ ਜਾਨੀ ਹੈ ਤੂੰ ਫਿਰ।
ਮੈਂ
ਤੂੰ ਕੁੱਟ ਖਾਣ ਗਿੱਝ ਗਈ। ਜੇ ਪਹਿਲੇ ਦਿਨ ਹੀ ਜਵਾਬ ਦਿੱਤਾ ਹੁੰਦਾ ਨਾ, ਸ਼ਾਇਦ ਅੱਜ ਤੈਨੂੰ ਇਹ ਦਿਨ ਨਾ ਦੇਖਣੇ ਫਿਰਦੇ। ਕਈ ਮਰਦ ਨਾ ਇਸ ਤਰ੍ਹਾਂ ਦੇ ਹੁੰਦੇ ਆ, ਜਨਾਨੀ ਨੂੰ ਪੈਰ ਦੀ ਜੁੱਤੀ ਸਮਝਦੇ ਆ।
ਜਵਾਬ ਤਾਂ ਮੈਂ ਦੇਖ ਭੈਣੇ, ਜਵਾਬ ਤਾਂ ਮੈਂ ਦੇ ਦਿੰਦੀ, ਪਰ ਮੈਂ ਆਪਣੀਆਂ ਧੀਆਂ ਬਾਰੇ ਸੋਚਦੀ ਆ, ਕੀ ਬਣੂਗਾ, ਵਿਚਾਰੀਆਂ ਮਾਸੂਮ ਨੇ।
ਇੱਕ ਤੈਨੂੰ ਗੱਲ ਦੱਸਦੀ ਆ, ਜਿਹਨੇ ਇਸ ਦੁਨੀਆ ਤੇ ਭੇਜਿਆ ਨਾ, ਉਹਨੇ ਉਹਨਾਂ ਦੀ ਫਿਕਰ ਵੀ ਨਾਲ ਭੇਜੀ ਆ। ਤੂੰ ਉਹਨਾਂ ਦੀ ਫਿਕਰ ਨਾ ਕਰ। ਜੇ ਤੇਰਾ ਸਾਥ ਛੱਡ ਜੂ, ਕੀ ਉਹਨਾਂ ਨੂੰ ਖਾਣ ਨੂੰ ਨਹੀਂ ਮਿਲਣਾ? ਭੈਣੇ, ਇਹ ਫਿਕਰ ਨਾ ਕਰ, ਧੀਆਂ ਆਪਦੇ ਘਰ ਮਾਪ ਨਾਲ ਲੈ ਕੇ ਆਈਆਂ ਨੇ। ਕਿੰਨਾ ਕੁ ਟਾਈਮ ਕੁੱਟ ਖਾਈ ਜਾਵੇਗੀ? ਆਏ ਤਾਂ ਇਹ ਤੈਨੂੰ ਪਿੰਜਰ ਬਣਾ ਦੂਗਾ। ਕੁੱਟ-ਕੁੱਟ ਕੇ ਜਿਉਣਾ ਜ਼ਿੰਦਗੀ ਨਹੀਂ ਹੁੰਦੀ। ਮੈਨੂੰ ਪਤਾ, ਮੈਂ ਵੀ ਕੁੱਟ-ਕੁੱਟ ਕੇ ਜਿਉ ਰਹੀ ਹਾਂ, ਕੀ ਹਾਲਤ ਹੋ ਜਾਂਦੀ ਹੈ ਬੰਦੇ ਦੀ।
ਮੈਂ ਤਾਂ ਕਦੀ ਕੋਈ ਵੀ ਗੱਲ ਆਪਦੇ ਪੇਕੇ ਵੀ ਨਹੀਂ ਦੱਸੀ, ਪਰ ਜਦੋਂ ਇੰਨੀ ਕੁੱਟਮਾਰ ਹੋਣ ਲੱਗ ਗਈ, ਆਖਰਕਾਰ ਨੂੰ ਮੈਨੂੰ ਪਿੰਡ ਜਾਣਾ ਹੀ ਪਿਆ। ਧੱਕੇ ਮਾਰਨ ਲੱਗ ਗਿਆ, ਡੰਗਰਾਂ ਵਾਂਗੂ ਕੁੱਟਦਾ ਸੀ, ਕੀ ਕਰਦੀ?
ਪਰ ਇੱਕ ਗੱਲ ਤੇਰੀ ਗਲਤੀ ਆ, ਬਹੁਤ ਵੱਡੀ ਆ, ਜਿਹੜਾ ਤੂੰ ਇਕੱਲੀ ਆ ਗਈ। ਤੂੰ ਕਿਸੇ ਨੂੰ ਨਾਲ ਲੈ ਕੇ ਆਉਂਦੀ ਨਾ, ਇਹ ਬੰਦਾ ਤੈਨੂੰ ਮੂਹਰੋਂ ਬੋਲ ਨਹੀਂ ਸੀ ਸਕਦਾ। ਹੁਣ ਇਹਨੂੰ ਇਹ ਆ ਵੀ ਇਹ ਮੇਰੇ ਟੁਕੜਿਆਂ ਤੇ ਪਲਣ ਜੋਗੀ ਆ।
ਨਹੀਂ ਭੈਣੇ, ਤੈਨੂੰ ਨਹੀਂ ਪਤਾ, ਮੇਰੇ ਪੇਕਿਆਂ ਚੋਂ ਕਿਸੇ ਤੋਂ ਨਹੀਂ ਡਰਦਾ, ਕਿਸੇ ਦਾ ਕੋਈ ਡਰ ਨਹੀਂ। ਜੇ ਇਹਨੂੰ ਡਰ ਹੁੰਦਾ ਤਾਂ ਮੈਨੂੰ ਕੁੱਟਦਾ ਹੀ ਕਿਉਂ? ਸਾਰੇ ਆ ਆ ਕੇ ਵਾਗੇ, ਪਰ ਫਿਰ ਵੀ ਕੁਝ ਨਹੀਂ ਸਮਝਦਾ ਕਿਸੇ ਨੂੰ।
ਚੱਲ ਤੂੰ ਰੋ ਰੋਣਾ ਐਵੇਂ ਜਵਾਕ ਦੇਖਣਗੇ, ਮਾੜਾ ਅਸਰ ਪੈਂਦਾ। ਜਵਾਕਾਂ ਨੂੰ ਜਵਾਬ ਦੇਣੇ ਵੀ ਔਖੇ ਹੁੰਦੇ ਆ। ਮੈਂ ਤਾਂ ਹੁਣ ਭੈਣੇ ਤੈਨੂੰ ਦਿਲਾਸਾ ਵੀ ਨਹੀਂ ਦੇ ਸਕਦੀ, ਕਿਉਂਕਿ ਗੁਨੇਗਾਰ ਖੁਦ ਮੈਂ ਆ। ਮੈਂ ਤੇਰੀ ਜ਼ਿੰਦਗੀ 'ਚ ਉਦੋਂ ਤੂਫਾਨ ਮਚਾ ਰੱਖਿਆ ਗਾ।
ਨਹੀਂ ਭੈਣੇ, ਮੈਂ ਸਮਝਦੀ ਆ, ਇਹ ਇਨਸਾਨ ਕਦੇ ਨਹੀਂ ਸੁਧਰ ਸਕਦਾ। ਬਸ ਤੂੰ ਇਹਦੀ ਬਰਾਬਰੀ ਨਾ ਕਰੇ ਕਦੇ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ।
ਨਾ ਨਾ, ਹੱਥ ਨਾ ਜੋੜ, ਤੂੰ ਅੰਦਰ ਜਾ। ਜੇ ਆ ਗਿਆ, ਉਹਨੇ ਦੇਖ ਲਿਆ ਨਾ ਇਕੱਠੀਆਂ ਨੂੰ, ਫਿਰ ਫਿਰ ਬੋਲੂਗਾ ਤੈਨੂੰ। ਤੂੰ ਜਾ।
ਹਾਂ, ਕਿੱਥੇ ਗਈ ਸੀ?
ਕਿੱਥੇ ਗਈ ਸੀ? ਮੈਂ ਤਾਂ ਘਰੇ ਹੀ ਆ।
ਮੈਂ ਅੱਜ ਦੀ ਗੱਲ ਨਹੀਂ ਕਰਦਾ,
ਹੋਰ ਕਦੋਂ ਦੀ ਗੱਲ ਕਰਦੇ ਹੋ?
ਆ ਥੋੜੇ ਦਿਨ ਪਹਿਲਾਂ ਕਿੱਥੇ ਗਈ ਸੀ?
ਮੈਂ ਆਪਦੇ ਪੇਕੇ ਗਈ ਸੀਗੀ, ਤੁਹਾਨੂੰ ਵੀ ਪਤਾ ਹੀ ਆ।
ਮੈਨੂੰ ਕੋਈ ਪਤਾ ਨਹੀਂ, ਪਰ ਪਿੰਡ ਵਾਲੇ ਮੈਨੂੰ ਸਾਰਾ ਕੁਝ ਦੱਸੀ ਜਾਂਦੇ ਆ, ਠੀਕ ਆ ਨਾ? ਤੂੰ ਕਿੱਥੇ ਗਈ ਸੀ, ਕਿਹਦੇ ਨਾਲ ਭੱਜੀ ਸੀ, ਨਾਲੇ Sunny ਕੌਣ ਆ?
Sunny ਮੈਨੂੰ ਕੀ ਪਤਾ ਕੌਣ ਆ?
ਤੇ ਪਿੰਡ ਵਾਲੇ ਆ ਗੱਲਾਂ ਬਣਾਈ ਜਾਂਦੇ ਆ ਵੀ ਕੁੜੀ ਤੇਰੀ ਘਰ ਵਾਲੀ ਭੱਜ ਗਈ ਉਹ।
ਐਵੇਂ ਭੌਂਕੀ ਜਾਂਦੇ ਨੇਗੇ, ਨਾਲੇ ਤੁਸੀਂ ਤੇ ਤੁਹਾਡੇ ਯਾਰ ਦੋਸਤ, ਮੈਨੂੰ ਕੀ ਪਤਾ।
ਅੱਛਾ, ਮੇਰੇ ਯਾਰ ਦੋਸਤ ਐਵੇਂ ਭੌਂਕਦੇ ਆ?
ਹਾਂ, ਭੌਂਕਦੇ ਆ। ਨਾਲੇ ਤੁਹਾਨੂੰ ਪੁੱਛਣ ਦਾ ਕੋਈ ਹੱਕ ਨਹੀਂ ਹੈਗਾ ਮੈਂ ਕਿੱਥੇ ਸੀ ਕਿੱਥੇ ਨਹੀਂ। ਤੁਹਾਡੇ ਘਰ ਵਾਲੀ ਹੈਗੀ ਹੈ ਨਾ, ਉਹਨੂੰ ਤੁਸੀਂ ਜਵਾਬ ਸਵਾਲ ਕਰ ਸਕਦੇ ਹੋ।
ਮੈਨੂੰ ਪੁੱਛਣ ਦਾ ਹੱਕ ਕਿਉਂ ਨਹੀਂ ਹੈਗਾ? ਤੂੰ ਵੀ ਮੇਰੇ ਘਰ ਵਾਲੀ ਐ, ਮੈਂ ਪੁੱਛ ਸਕਦਾ ਤੇਥੋਂ।
ਸੁਣਨਾ ਚਾਹੁੰਨਾ ਕਿੱਥੇ ਗਈ ਸੀ, Sunny ਕੌਣ ਆ? ਸੁਣਨਾ ਚਾਹੁੰਨਾ ਤਾਂ ਸੁਣ ਫਿਰ।
ਦੱਸ।
ਮੈਂ Sunny ਨੂੰ ਪਿਆਰ ਕਰਦੀ ਆ, ਠੀਕ ਹੈ? ਮੈਂ ਉਹਦੇ ਨਾਲ ਗਈ ਸੀ। ਹੋਰ ਕੁਛ ਸੁਣਨਾ? ਤੇਰੇ ਵਰਗੇ ਨੂੰ ਮੈਂ ਦੱਸਣਾ ਜ਼ਰੂਰੀ ਨਹੀਂ ਸਮਝਦੀ, ਜਿਹੜਾ ਆਪਦੀ ਜਨਾਨੀ ਨੂੰ ਕੁਛ ਨਹੀਂ ਸਮਝਦਾ। ਸੁਣ ਲਿਆ?
ਅੱਛਾ,
ਜਾ ਤੁਰ ਜਾ।
ਕੋਈ ਨਹੀਂ, ਤੈਨੂੰ ਤਾਂ ਮੈਂ ਬਾਅਦ ਚ ਦੇਖੂੰ, ਪਹਿਲਾਂ ਤੇਰੇ Sunny ਨੂੰ ਦੇਖਦਾ।
ਦੇਖੂਗਾ ਇਹ।
ਹੈਂ?
ਪਰਿਵਾਰ ਤਾਂ ਆਪਦਾ ਸਾਂਭ ਨਹੀਂ ਹੁੰਦਾ, ਦੂਜੇ ਨੂੰ ਦੇਖੂਗਾ। Kammo, ਜਿੰਨੇ ਦਿਨ ਵੀ ਰਹਿਣਾ ਨਾ ਇਸ ਘਰ 'ਚ ਹਿੰਮਤ ਨਾਲ ਰਹਿਣਾ ਪੈਣਾ, ਨਹੀਂ ਇਹ ਬੰਦੇ ਦੀ ਕੋਈ ਹਸਤੀ ਨਹੀਂ ਹੈਗੀ ਵੀ ਤੈਨੂੰ ਹੱਥ ਲਾ ਜਾਊਗਾ। ਇਹ ਬੰਦਾ ਦੇਖ ਲਿਆ ਮੈਂ ਕਿੰਨੇ ਕੁ ਪਾਣੀ 'ਚ ਆ, ਇਹ ਵੀ ਡਰਦਿਆਂ ਨੂੰ ਡਰਾਉਂਦਾ ਗਾ।